ਮੇਰੇ ਸਤਿਕਾਰਯੋਗ ਸਾਰੇ ਭੈਣ ਭਰਾਵਾਂ ਨੂੰ ਤੁਹਾਡੀ ਇਸ ਭੈਣ ਵੱਲੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਦੋਹੇ ਟਾਈਮ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਜੀ ਮੇਰੇ ਸਾਰੇ ਭੈਣ ਭਰਾਵਾਂ ਦੇ ਦੁੱਖ ਹਰ ਦੋ, ਕਿਰਪਾ ਕਰੋ, ਆਪਣੇ ਚਰਨਾਂ ਦੇ ਨਾਲ ਜੋੜ ਲਓ, ਕਿਉਂਕਿ ਬਹੁਤ ਭਟਕ ਚੁੱਕੇ ਹਾਂ। ਵਾਹਿਗੁਰੂ ਜੀ, ਹੁਣ ਸਾਡਾ ਇਹ ਭਟਕਣਾ ਖਤਮ ਕਰ ਦਿਓ, ਕਿਉਂਕਿ ਹਰ ਇੱਕ ਜਗ੍ਹਾ ਤੇ ਭੇਖ ਦੇ ਵਿੱਚ ਇੰਨਾ ਉਲਝ ਗਿਆ ਕਿ ਹਰ ਇੱਕ ਕਹਿੰਦੇ ਮੈਂ ਪੂਰਾ, ਮੈਂ ਪੂਰਾ, ਕਹਿੰਦੇ ਅਧੂਰਾ ਤਾਂ ਕੋਈ ਮੰਨਦਾ ਹੀ ਨਹੀਂ। ਪਰ ਜਿਹੜੇ ਮੇਰੇ ਭੋਲੇ ਭੈਣ ਭਰਾ ਨੇ ਨਾ, ਉਹ ਸਾਰੇ ਇਹਨਾਂ ਚੀਜ਼ਾਂ ਦੇ ਵਿੱਚ ਫਸਦੇ ਜਾ ਰਹੇ ਨੇ, ਜਿਹੜਾ ਕਿ ਲੱਖਾਂ ਦਾ ਨੁਕਸਾਨ ਆਪਾਂ ਕਰ ਰਹੇ ਹਾਂ, ਪਰ ਆਪਾਂ ਨੂੰ ਹਾਸਿਲ ਕੁਝ ਵੀ ਨਹੀਂ ਹੁੰਦਾ, ਖਾਲੀ ਦੇ ਖਾਲੀ। ਕਿਉਂਕਿ ਆਪਾਂ ਆਪਣੇ ਅਸਲੇ ਤੋਂ ਟੁੱਟ ਚੁੱਕੇ ਹਾਂ। ਆਪਾਂ ਨਕਲ ਤੇ ਜ਼ਿਆਦਾ ਵਿਸ਼ਵਾਸ ਕਰਦੇ ਹਾਂ, ਅਸਲ ਨੂੰ ਆਪਾਂ ਘੱਟ ਪਸੰਦ ਕਰਦੇ ਹਾਂ। ਅੱਜ ਮੈਂ ਤੁਹਾਡੇ ਭੈਣ ਭਰਾਵਾਂ ਨੂੰ ਨਾ ਇੱਕ ਅਜਿਹੀ ਗੱਲ ਦੱਸੂੰਗੀ ਕਿ ਤੁਹਾਨੂੰ ਕਿਤੇ ਵੀ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਪੈਣੀ। ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਹੈ ਕਿ ਸਾਡਾ ਨਾ ਕੋਈ ਵੀ ਕਾਰਜ ਸਿੱਧ ਨਹੀਂ ਹੋ ਰਿਹਾ, ਕੋਈ ਵੀ ਕਾਰਜ ਸਾਡਾ ਨਹੀਂ ਹੋ ਰਿਹਾ, ਆਪਾਂ ਜਨਮ ਕੁੰਡਲੀਆਂ ਬਣਾਉਣੇ ਆ, ਆਪਾਂ ਜੋਤਸ਼ੀਆਂ ਕੋਲੇ ਜਾਂਦੇ ਆ, ਆਪਾਂ ਪਤਾ ਨਹੀਂ ਕੀ ਕੀ ਹਨਾ ਕਰਦੇ ਆ ਵੀ ਇੰਨਾ ਪੈਸਾ ਲਾ ਦਿਓ, ਤੁਹਾਡਾ ਇਹ ਹੋ ਜਾਊਗਾ, ਆਹ ਹੋ ਜਾਊਗਾ, ਪਰ ਨਹੀਂ ਹੁੰਦਾ। ਜਦੋਂ ਆਪਾਂ ਕਹਿੰਦੇ ਵੀ ਇਹ ਨਹੀਂ ਹੋਇਆ, ਫਿਰ ਆਪਾਂ ਦੁਬਾਰਾ ਤੋਂ ਉੱਥੇ ਹਨਾ ਉਹ ਕਰਦੇ ਆ, ਤਾਂ ਉਹ ਕਹਿੰਦੇ ਨੇ ਵੀ ਹਜੇ ਤੁਹਾਡੇ ਘਰ ਜ਼ਿਆਦਾ ਚੀਜ਼ ਕਰੜੀ ਹੈ, ਤੁਸੀਂ ਇਹ ਨਹੀਂ ਤੇ ਇਹ ਕਰੋ, ਫਿਰ ਤੁਹਾਡਾ ਇਹ ਕਾਰਜ ਹੋਊਗਾ, ਹਨਾ। ਹੋਣਾ ਤੁਹਾਡੇ ਲਈ ਕਰਮਾਂ ਦੇ ਅਨੁਸਾਰ ਹੈ ਉਸ ਕਾਰਜ ਨੇ ਹੋਣਾ, ਤੁਹਾਡੀ ਮਿਹਨਤ ਦੇ ਸਦਕਾ ਹੈ। ਕਿਉਂਕਿ ਅਗਰ ਮੈਂ ਤੁਹਾਨੂੰ ਕਹੀ ਜਾਵਾਂ ਵੀ ਤੁਸੀਂ ਅਫਸਰ ਲੱਗ ਜਾਓਗੇ, ਅਫਸਰ ਲੱਗ ਜਾਓਗੇ, ਤੁਸੀਂ ਅਫਸਰ ਮੇਰੀਆਂ ਗੱਲਾਂ ਕਰਕੇ ਨਹੀਂ ਲੱਗੋਗੇ। ਅਫਸਰ ਤੁਸੀਂ ਲੱਗੋਗੇ ਆਪਣੀ ਮਿਹਨਤ ਕਰਕੇ। ਮਿਹਨਤ ਤੇ ਵਾਹਿਗੁਰੂ ਜੀ ਦੀ ਰਹਿਮਤ, ਵਾਹਿਗੁਰੂ ਜੀ ਤੇ ਵਿਸ਼ਵਾਸ ਕਰੋਗੇ, ਸਿਮਰਨ ਕਰੋਗੇ, ਉਸ ਦੇ ਨਾਲ ਤੁਹਾਡੇ ਜਿਹੜੇ ਕਰਮ ਨੇ ਨਾ ਉਹ ਬਦਲਣਗੇ, ਤੁਹਾਡੀ ਕਿਸਮਤ ਬਦਲੇਗੀ ਤੇ ਤੁਹਾਡੀ ਜਿਹੜੀ ਮਿਹਨਤ ਹੈਗੀ ਉਹਨੂੰ ਭਾਗ ਲੱਗਣਗੇ ਤੇ ਤੁਸੀਂ ਆਪਣੀ ਮੰਜ਼ਿਲ ਤੇ ਜ਼ਰੂਰ ਪਹੁੰਚੋਗੇ। ਜਦੋਂ ਕਹਿੰਦੇ ਆਪਾਂ ਨੂੰ ਸਹੀ ਮੰਜ਼ਿਲ ਮਿਲ ਜੇ ਨਾ, ਤਾਂ ਆਪਾਂ ਨੂੰ ਕੋਈ ਵੀ ਕਾਮਯਾਬ ਹੋਣ ਤੋਂ ਨਹੀਂ ਰੋਕ ਸਕਦਾ। ਅਕਸਰ ਅੱਗੇ ਜਿਹੜੇ ਮਹਾਂਪੁਰਸ਼ ਸੀਗੇ ਨਾ, ਕੱਚੀਆਂ, ਵੈਸੇ ਹੁਣ ਅੱਜ ਕੱਲ੍ਹ ਦੇ ਵਿਦਵਾਨ ਤਾਂ ਉਹਨਾਂ ਨੂੰ ਕੱਚੀਆਂ ਧਾਰਨਾ ਕਹਿੰਦੇ ਨੇ, ਤੇ ਅਕਸਰ ਸੰਤ ਬਾਬਾ ਅਤਰ ਸਿੰਘ ਜੀ ਰਾੜਾ, ਸੌਰੀ, ਮਸਤੂਆਣਾ ਸਾਹਿਬ ਵਾਲੇ, ਸੰਤ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਨਾ ਧਾਰਨਾ ਪੜ੍ਹਦੇ ਹੁੰਦੇ ਸੀਗੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਦੇਖੋ, ਇਦਾਂ ਦੀਆਂ ਗੱਲਾਂ ਸਾਰੇ ਭੋਲੇ ਭਾਲੇ ਭੈਣ ਭਰਾਵਾਂ ਨੂੰ ਬਹੁਤ ਪਸੰਦ ਆਉਂਦੀਆਂ ਸੀਗੀਆਂ। ਜਿਵੇਂ ਕਿ ਮੇਰਾ ਵੀ ਇੱਕ ਤਰੀਕਾ, ਪਤਾ ਨਹੀਂ ਮਹਾਂਪੁਰਸ਼ਾਂ ਦੀਆਂ ਹਨਾ ਸ਼ੁਰੂ ਤੋਂ ਜੀਵਨੀਆਂ ਪੜ੍ਹਨ ਦੇ ਕਰਕੇ ਹੀ ਇਦਾਂ ਦੀ ਹੋਇਆਗਾ, ਕਿਉਂਕਿ ਮਹਾਂਪੁਰਸ਼ ਵੀ ਨਾ, ਜਦੋਂ ਸੰਤ ਅਤਰ ਸਿੰਘ ਜੀ ਦੀ ਤੁਸੀਂ ਜੀਵਨੀ ਪੜ੍ਹ ਕੇ ਦੇਖਿਓ, ਇੱਕ ਬ੍ਰਹਮ ਗਿਆਨੀ ਮਹਾਂਪੁਰਸ਼ ਹੋਏ ਹੈਗੇ ਉਹ। ਉਹਨਾਂ ਦਾ ਸਥਾਨ ਹੈ ਸੰਗਰੂਰ, ਆਪਣੀ ਮਸਤੂਆਣਾ ਸਾਹਿਬ। ਤੁਸੀਂ ਸਰਚ ਕਰਕੇ ਵੀ ਦੇਖ ਸਕਦੇ ਹੋ ਜਿਹੜੇ ਭੈਣ ਭਰਾ ਦੂਰ ਰਹਿੰਦੇ, ਨਹੀਂ ਤਾਂ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਕਿ ਉਸ ਸਥਾਨ ਤੇ ਜੋ ਵੀ ਤੁਸੀਂ ਮੰਗੋਗੇ ਨਾ, ਤੁਹਾਡੀ ਝੋਲੀ ਕਦੇ ਵੀ ਖਾਲੀ ਨਹੀਂ ਜਾਂਦੀ ਹੈਗੀ। ਇੰਨੀਆਂ ਬਰਕਤਾਂ ਨੇ ਉੱਥੇ। ਕਹਿੰਦੇ ਮਹਾਂਪੁਰਸ਼ਾਂ ਦੇ ਸਮੇਂ ਵੀ ਇਸੇ ਤਰੀਕੇ ਨਾਲ ਨਾ ਅੱਗੇ ਨੌਜਵਾਨ ਹਾੜੀ ਸਾਉਣੀ ਵੇਲੇ ਨਾ ਖੇਤਾਂ ਦੇ ਵਿੱਚ ਜਾ ਕੇ ਭੰਗੜੇ ਪਾਉਂਦੇ, ਜਦੋਂ ਵਿਹਲੇ ਹੋ ਜਾਂਦੇ ਨਾ, ਫਿਰ ਨਾ ਖੇਤਾਂ ਦੇ ਵਿੱਚ ਜਾ ਕੇ ਰਾਤ ਨੂੰ ਇਕੱਠੇ ਹੋ ਕੇ। ਹੁਣ ਤਾਂ ਦੇਖੋ ਕਿਸੇ ਕੋਲੇ ਸਮਾਂ ਨਹੀਂ ਹੈਗਾ, ਹੁਣ ਤਾਂ ਜੇ ਚਾਰ ਆਪਾਂ ਘਰੇ ਬੈਠੇ ਹਾਂ, ਚਾਰਾਂ ਦੇ ਹੱਥਾਂ 'ਚ ਮੋਬਾਈਲ ਨੇ, ਆਪਣੇ ਆਪਣੇ ਮੋਬਾਈਲਾਂ ਤੇ ਲੱਗੇ ਹੋਏ ਆ, ਕਿਸੇ ਨਾਲ ਗੱਲ ਕਰਨ ਦਾ ਵੀ ਸਮਾਂ ਨਹੀਂ ਹੈ ਨਾ। ਕਹਿੰਦੇ ਉਸ ਸਮੇਂ ਨਾ ਰਾਤ ਨੂੰ ਇਕੱਠੇ ਹੋ ਕੇ ਨਾ ਮੁੰਡੇ ਏਦਾਂ ਭੰਗੜਾ, ਜਿਹੜਾ ਗਿੱਧਾ ਭੰਗੜਾ ਕਹਿੰਦੇ ਉਹ ਹੁੰਦੇ ਸੀਗੇ, ਬੋਲੀਆਂ ਪਾਉਣੀਆਂ ਉਹਨਾਂ ਨੇ, ਆਪਦਾ ਇੱਕ ਖੁਸ਼ੀ ਦਾ ਇਜ਼ਹਾਰ ਕਰਦੇ ਹੁੰਦੇ ਸੀਗੇ, ਹਨਾ। ਗੱਭਰੂ ਜਿਵੇਂ ਡੰਡਾਂ ਲਾਉਣੀਆਂ, ਜਿੰਮਾਂ ਦੇ, ਅੱਜ ਕੱਲ੍ਹ ਜਿੰਮਾਂ ਜਾਂਦੇ ਨੇ, ਉਦੋਂ ਉਹ ਨਾ ਅਖਾੜੇ ਲੱਗਦੇ ਹੁੰਦੇ ਸੀਗੇ, ਇਸ ਤਰੀਕੇ ਨਾਲ ਘੋਲ ਕਰਦੇ ਹੁੰਦੇ ਸੀ, ਕੁਸ਼ਤੀ ਲੜਦੇ ਹੁੰਦੇ ਸੀ। ਕਹਿੰਦੇ ਇੱਕ ਵਾਰੀ ਨਾ ਬੜਾ ਢੋਲ ਢਮਾਕਿਆਂ ਦਾ ਖੜਕਾ ਸੁਣ ਕੇ ਤੇ ਮਹਾਂਪੁਰਸ਼ਾਂ ਨੇ ਕਿਹਾ ਵੀ ਕੀ ਹੈਗਾ ਆਪਣੇ, ਹੈ ਨਾ, ਜਿਹੜੇ ਉਹਨਾਂ ਦੇ ਨਾਲ ਚੇਲੇ ਸੀਗੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਜੀ ਇਦਾਂ ਵੀ ਗੱਭਰੂ ਨੇ ਵੀ ਉੱਥੇ ਇੱਥੇ ਨੱਚਦੇ ਆ, ਭੰਗੜੇ ਪਾਉਂਦੇ ਆ, ਹਨਾ, ਵੀ ਇਦਾਂ। ਤੇ ਮਹਾਂਪੁਰਸ਼ ਕਹਿੰਦੇ ਵੀ ਆਪਾਂ ਇਹਨਾਂ ਨੂੰ ਇਹਨਾਂ ਦੇ ਤਰੀਕੇ ਦੇ ਨਾਲ ਹੀ ਕਿਉਂ ਨਾ ਹੈ ਨਾ ਇਸ ਚੀਜ਼ ਦੇ ਵਿੱਚ ਲਾਇਆ ਜਾਵੇ, ਨਾਲੇ ਤਾਂ ਦੇਖੋ ਪੁੰਨ ਨਾਲੇ ਫਲੀਆਂ, ਜੇ ਇਹ ਸਿਮਰਨ ਕਰਨਗੇ ਤਾਂ ਨਾਲੇ ਇਹਨਾਂ ਦਾ ਕੀਤੀ ਹੋਈ ਕਮਾਈ ਦੇ ਵਿੱਚ ਵੀ ਬਰਕਤਾਂ, ਇਹਨਾਂ ਦਾ ਉਰੇ ਵਾਲਾ ਜੀਵਨ ਵੀ ਸੁਧਰ ਜੂ ਤੇ ਅੱਗੇ ਵਾਲਾ ਵੀ। ਤੇ ਮਹਾਂਪੁਰਸ਼ਾਂ ਨੇ ਕੀ ਕੀਤਾ, ਉਹਨਾਂ ਨੇ ਬਾਜਾ ਲੈ ਕੇ ਤੇ ਉਹਨਾਂ ਕੋਲੇ ਚਲੇ ਗਏ। ਤੇ ਪਹਿਲਾਂ ਹੁੰਦਾ ਹੀ ਹੈ ਵੀ ਹਨਾ ਜੀ ਮਹਾਂਪੁਰਸ਼ ਆਏ ਨੇ, ਉਹ ਕਹਿੰਦੇ ਵੀ ਬਾਬਾ ਜੀ ਤੁਸੀਂ ਇੱਥੇ ਕਿਵੇਂ? ਉਹ ਕਹਿੰਦੇ ਅਸੀਂ ਵੀ ਤੁਹਾਡੇ ਨਾਲ ਕਹਿੰਦੇ ਹੱਸਣ ਨੱਚਣ ਟੱਪਣ ਆਏ ਆ ਵੀ ਜਿਵੇਂ ਤੁਸੀਂ ਹਨਾ ਉਹ ਕਰਦੇ, ਕਿਉਂਕਿ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਜੁਗਤੀਆਂ ਹੁੰਦੀਆਂ ਸੀ ਨਾ, ਉਹ ਵੱਡੇ ਵੱਡਿਆਂ ਨੂੰ ਉਤਾਰ ਦਿੰਦੀਆਂ ਹੁੰਦੀਆਂ ਸੀ। ਪਰ ਅੱਜ ਕੱਲ੍ਹ ਫੇਰ ਮੈਨੂੰ ਕਹਿਣਗੇ ਵੀ ਭੈਣ ਸਿੱਖੀ ਧਰਮ ਨੂੰ ਨਾ ਐਂ ਕਹਿੰਦੀ ਹੈ। ਮੈਂ ਸਿੱਖੀ ਧਰਮ ਨੂੰ ਨਹੀਂ ਇਦਾਂ ਕਹਿੰਦੀ, ਮੈਂ ਸਿਰਫ ਨੁਕਤਾਚੀਨੀ ਵਾਲਿਆਂ ਨੂੰ ਕਹਿਣੀ ਆ ਕਿ ਨੁਕਤਾਚੀਨੀ ਨਾਲੋਂ ਆਪਾਂ ਉੱਦਮ ਕਰੀਏ ਕਿ ਆਪਣੇ ਭੈਣ ਭਰਾਵਾਂ ਨੂੰ ਜੋੜੀਏ, ਕਿਉਂਕਿ ਜਦੋਂ ਇੱਕ ਵਾਰੀ ਜੁੜ ਗਏ ਨਾ ਤਾਂ ਵਾਹਿਗੁਰੂ ਜੀ ਦੀਆਂ ਰਹਿਮਤਾਂ ਆਪਣੇ ਆਪ ਹੀ ਆਉਣ ਲੱਗ ਜਾਣਗੀਆਂ ਤੇ ਤੁਸੀਂ ਆਪਣੇ ਆਪ ਹੀ ਜੁੜ ਜਾਓਗੇ, ਹਨਾ। ਇੱਕ ਥੋੜਾ ਜਿਹਾ ਬੱਚਾ ਜਦੋਂ ਸਕੂਲ ਜਾਂਦਾ ਨਾ, ਆਪਾਂ ਨੂੰ ਪਹਿਲਾਂ ਉਹਨੂੰ ਤਿਆਰ ਕਰਨਾ ਪੈਂਦਾ, ਪੁੱਤ ਤੈਨੂੰ ਇਦਾਂ ਹੋਊਗਾ, ਤੈਨੂੰ ਫਿਰ ਮੈਡਮਾਂ ਵੀ ਉੱਥੇ ਜਾ ਕੇ ਕਲਰਾਂ ਦੇ ਨਾਲ ਇਦਾਂ ਇਦਾਂ ਕਰਦੀਆਂ ਨੇ, ਹਨਾ। ਫਿਰ ਇਦਾਂ ਹੌਲੀ ਹੌਲੀ ਉਹਦਾ ਰੂਟੀਨ ਬਣ ਜਾਂਦਾ ਹੈ, ਉਹਦਾ ਪਿਆਰ ਪੈ ਜਾਂਦਾ ਤੇ ਉਹ ਆਪਣੇ ਆਪ ਹੀ ਦੇਖੋ ਫਿਰ ਕਿੱਡੀਆਂ ਕਿੱਡੀਆਂ ਮੰਜ਼ਲਾਂ ਤੇ ਪਹੁੰਚ ਜਾਂਦਾ। ਇਸੇ ਤਰੀਕੇ ਨਾਲ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਵੀ ਜੇ ਆਪਾਂ ਐਂ ਕਰੀਏ ਵੀ ਮੈਂ ਬਾਜਾ ਵਜਾਉਣਾ ਤੇ ਮੈਂ ਧਾਰਨਾ ਪੜ੍ਹਦਾ ਤੇ ਤੁਸੀਂ ਆਪਣਾ ਇੰਜੋਏ ਕਰਿਓ, ਜਿੱਦਾਂ ਕਿ ਨੱਚਣਾ ਟੱਪਣਾ ਹੈ ਨਾ। ਤੇ ਮਹਾਂਪੁਰਸ਼ਾਂ ਨੇ ਇਸੇ ਤਰੀਕੇ ਨਾਲ ਕਰਤਾ, ਪਹਿਲੇ ਦਿਨ ਕਰਿਆ, ਦੂਸਰੇ ਦਿਨ ਕਰਿਆ, ਤੀਸਰੇ ਦਿਨ ਕਰਿਆ ਤੇ ਸਾਰੇ ਨੌਜਵਾਨ ਜਿਹੜੇ ਹੁੰਦੇ ਸੀ ਉਹਨਾਂ ਨੂੰ ਆਨੰਦ ਆਉਣ ਲੱਗਿਆ। ਤੇ ਹੌਲੀ ਹੌਲੀ ਬੈਠ ਕੇ ਨਾ ਸਾਡੇ ਇੱਧਰ ਸੰਗਰੂਰ ਏਰੀਏ ਵੱਲ ਨਾ ਇਹ ਚੀਜ਼ ਬਹੁਤ ਜ਼ਿਆਦਾ ਸੀਗੀ। ਦੀਵਾਨਾਂ ਦੇ ਵਿੱਚ ਨਾ ਚਾਹੇ ਲੋਕ ਅਨਪੜ੍ਹ ਸੀ, ਪਰ ਲੋਕਾਂ ਦੇ ਮਨਾਂ ਦੇ ਵਿੱਚ ਇੰਨੀ ਸਰਧਾ, ਹੁਣ ਵੀ ਲੋਕਾਂ ਦੇ ਮਨਾਂ ਵਿੱਚ ਇੰਨੀ ਸਰਧਾ ਹੈਗੀ ਨਾ, ਚਾਹੇ ਕੋਈ ਮਹਾਂਪੁਰਸ਼ ਮਤਲਬ ਕਿ ਕੋਈ ਲਾ ਲਓ ਆਪਾਂ ਮਾੜਾ ਮੰਗਤੇ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਆ ਨਾ, ਦਰ ਤੇ ਆਉਂਦਾ, ਤਾਂ ਉਹਨੂੰ ਵੀ ਇੱਕ ਨਾ ਸਰਧਾ ਦੀ ਨਿਗਾਹ ਨਾਲ ਦੇਖਦੇ ਨੇ। ਤੇ ਮੇਰਾ ਕਹਿਣ ਤੋਂ ਭਾਵ ਹੈ ਕਿ ਜਦੋਂ ਵੀ ਤੁਹਾਨੂੰ ਲੱਗੇ ਵੀ ਸਾਡਾ ਕੋਈ ਕਾਰਜ ਸਿੱਧ ਨਹੀਂ ਹੋ ਰਿਹਾ ਨਾ, ਕਈ ਭੈਣ ਭਰਾ ਮੈਨੂੰ ਮੈਸੇਜ ਕਰਦੇ ਨੇ ਵੀ ਦੀਦੀ ਮੈਨੂੰ ਨੌਕਰੀ ਨੂੰ ਹਨਾ ਮੈਂ ਬਹੁਤ ਉਹ ਕਰਿਆ ਵੀ ਮੇਰੇ ਇਦਾਂ ਇਦਾਂ ਨੌਕਰੀ ਨਹੀਂ ਮਿਲ ਰਹੀ ਜਾਂ ਸਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ। ਜਦੋਂ ਗੁਰੂ ਸਾਹਿਬ ਜੀ ਦੁਨੀਆ ਤੋਂ ਜਾਣ ਲੱਗੇ ਸੀਗੇ ਨਾ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ 10ਵੇਂ ਪਾਤਸ਼ਾਹ, ਤਾਂ ਸਿੱਖਾਂ ਨੇ ਇਹੀ ਸਵਾਲ ਕੀਤਾ ਸੀ ਕਿ ਪਿਤਾ ਜੀ, ਜਦੋਂ ਸਾਡੇ ਮਨ ਦੇ ਵਿੱਚ ਕੋਈ ਦੁਵਿਧਾ ਹੁੰਦੀ ਹੈ, ਸਾਡੇ ਮਨ ਦੇ ਵਿੱਚ ਕੁਝ ਵੀ ਹੁੰਦਾ, ਅਸੀਂ ਤੁਹਾਨੂੰ ਆ ਕੇ ਪੁੱਛ ਲੈਂਦੇ ਵੀ ਤੁਹਾਡੇ ਜਾਣ ਤੋਂ ਬਾਅਦ ਅਸੀਂ ਕੀ ਕਰਾਂਗੇ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਤੁਹਾਨੂੰ ਹਰ ਇੱਕ ਗੱਲ ਦਾ ਜਵਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲੂਗਾ।
ਕਰਨਾ ਕੀ ਹੈ ਤੁਸੀਂ ਨੇ, ਜਦੋਂ ਵੀ ਤੁਹਾਡੇ ਮਨ ਦੇ ਵਿੱਚ ਕੋਈ ਦੁਵਿਧਾ ਹੋਵੇ ਨਾ ਵੀ ਹਾਂ ਅਸੀਂ ਕੀ ਕਰੀਏ, ਤਾਂ ਤੁਸੀਂ ਨਾ ਇੱਕ ਕੜਛੀ ਘਿਓ ਦੀ ਲੈ ਲੈਣੀ ਹੈ, ਦੇਸੀ ਘਿਓ ਦੀ, ਇੱਕ ਕੜਛੀ ਦੇਸੀ ਘਿਓ ਦੀ ਲੈ ਲੈਣੀ ਹੈ। ਉਹਦਾ ਨਾ ਤੁਸੀਂ ਨੇ ਪ੍ਰਸ਼ਾਦ ਬਣਾਉਣਾ ਹੈ। ਦੇਖੋ, ਵੈਸੇ ਤਾਂ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਹੈਗੀ ਨਾ, ਉਹ ਸਾਰੀਆਂ ਚੀਜ਼ਾਂ ਨੂੰ ਬਰਾਬਰ ਰੱਖ ਕੇ ਬਣਾਈ ਜਾਂਦੀ ਹੈ, ਪਰ ਅਗਰ ਆਪਾਂ ਨੇ ਥੋੜਾ ਆਪਣੇ ਅਰਦਾਸ ਕਰਨੀ ਹੈ ਵੀ ਹਾਂ ਆਪਾਂ ਨੂੰ ਥੋੜਾ ਪ੍ਰਸ਼ਾਦ ਹੈ, ਤਾਂ ਤੁਸੀਂ ਉਹਨੂੰ ਮਿਣ ਕੇ, ਮਤਲਬ ਕਿ ਚਾਹੇ ਤੁਸੀਂ ਬਰਾਬਰ ਤੁਸੀਂ ਇਹਨੂੰ ਜੋਖ ਕੇ ਕਰ ਲਓਗੇ ਤਾਂ ਉਸ ਦਾ ਫਲ ਉਸ ਤੋਂ ਵੀ ਜ਼ਿਆਦਾ ਹੈਗਾ, ਕਿਉਂਕਿ ਸਾਰੀਆਂ ਚੀਜ਼ਾਂ ਜਿਵੇਂ ਖੰਡ, ਘਿਓ, ਪਾਣੀ ਤੇ ਆਪਣੀ ਚਾਰ ਚੀਜ਼ਾਂ ਨੇ, ਇਹਨਾਂ ਨੂੰ ਮਿਣ ਕੇ ਪਾਈ ਜਾਂਦਾ। ਮੈਂ ਤੁਹਾਨੂੰ ਕਿਤੇ ਫੇਰ ਬਣਾ ਕੇ ਵੀ ਦਿਖਾ ਦੂੰਗੀ, ਮਰਿਆਦਾ ਦੇ ਅਨੁਸਾਰ ਜਿਵੇਂ ਬਣਾਈ ਜਾਂਦੀ ਹੈ, ਹਨਾ। ਤੇ ਤੁਸੀਂ ਕਰਨਾ ਕੀ ਹੈਗਾ, ਇੱਕ ਕੜਛੀ ਤੁਸੀਂ ਦੇਸੀ ਘਿਓ ਦੀ ਲੈ ਲੈਣੀ ਹੈ, ਇੱਕ ਕੜਛੀ ਹੀ ਤੁਸੀਂ ਆਟੇ ਦੀ ਲੈ ਲੈਣੀ ਹੈ, ਇੱਕ ਕੜਛੀ ਤੁਸੀਂ ਚੀਨੀ ਦੀ ਲੈ ਲੈਣੀ ਹੈ, ਤੇ ਤੁਸੀਂ ਦੋ ਕੜਛੀਆਂ ਲੈ ਲੈਣੀਆਂ ਨੇ ਪਾਣੀ ਦੀਆਂ। ਤਿੰਨ ਲੈ ਲਓ, ਤਿੰਨ ਕੜਛੀਆਂ ਪਾਣੀ ਦੀਆਂ ਲੈ ਲਓ, ਕਿਉਂਕਿ ਤਿੰਨ ਗੁਣਾ ਪਾਣੀ ਪਾ ਲਓਗੇ ਤਾਂ ਬਹੁਤ ਪਰਫੈਕਟ ਤੁਹਾਡਾ ਪ੍ਰਸ਼ਾਦ ਬਣੂਗਾ, ਹਨਾ। ਫਿਰ ਤੁਸੀਂ ਕਰਨਾ ਕੀ ਹੈ, ਸੁੱਚੇ ਭਾਂਡਿਆਂ ਨੂੰ ਮਾਂਜ ਕੇ, ਗੈਸ ਵਗੈਰਾ ਨੂੰ ਸਾਰੇ ਨੂੰ ਮਾਂਜ ਕੇ ਸਾਫ਼ ਕਰਕੇ ਆਪਣਾ ਕੇਸੀ ਇਸ਼ਨਾਨ ਕਰਨਾ ਹੈ, ਸੁੱਚੇ ਕੱਪੜੇ ਪਾਉਣੇ ਆ, ਗਲ ਦੇ ਵਿੱਚ ਇੱਕ ਕੱਪੜਾ ਪਾ ਲੈਣਾ ਤਾਂ ਕਿ ਤੁਹਾਡਾ ਹੱਥ ਜੂਠਾ ਜਿਹੜਾ ਨਾ ਲੱਗੇ। ਗੈਸ ਨੂੰ ਚਲਾਉਣਾ ਵੀ ਤੁਸੀਂ ਕੱਪੜੇ ਦੇ ਨਾਲ ਹੀ ਹੈ ਸਾਰਾ, ਮਤਲਬ ਕਿ ਸੁੱਚ ਦਾ ਧਿਆਨ ਰੱਖਣਾ ਹੈ ਨਾ ਇਸ ਚੀਜ਼ ਦਾ। ਕਈ ਕਹਿਣਗੇ ਵੀ ਇਹ ਤਾਂ ਇੱਕ ਊਂ ਹੀ ਬਸ ਬਣਾਈ ਹੋਈ ਹੈ। ਦੇਖੋ, ਜਿੰਨਾ ਆਪਾਂ ਸਤਿਕਾਰ ਦੇਵਾਂਗੇ ਨਾ, ਉਨਾ ਹੀ ਤੁਹਾਨੂੰ ਉਹਦਾ ਫਲ ਮਿਲਣਾ ਹੈਗਾ। ਉਸ ਤੋਂ ਬਾਅਦ ਜਦੋਂ ਤੁਸੀਂ ਪ੍ਰਸ਼ਾਦ ਬਣਾਉਣਾ ਸ਼ੁਰੂ ਕਰਨਾ ਹੈ ਨਾ, ਤਾਂ ਤੁਹਾਨੂੰ ਜਪਜੀ ਸਾਹਿਬ ਜੀ ਦਾ ਪਾਠ ਆਉਂਦਾ, ਤਾਂ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ। ਕਿਸੇ ਨਾਲ ਬੋਲਣਾ ਨਹੀਂ, ਨੰਗੇ ਪੈਰ, ਸਿਰ ਢਕਿਆ ਹੋਇਆ ਹੋਣਾ ਚਾਹੀਦਾ, ਤੇ ਤੁਸੀਂ ਨਾ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ। ਅਗਰ ਤੁਹਾਨੂੰ ਜਪਜੀ ਸਾਹਿਬ ਜੀ ਦਾ ਪਾਠ ਨਹੀਂ ਆਉਂਦਾ ਤਾਂ ਤੁਸੀਂ ਵਾਹਿਗੁਰੂ ਜਾਂ ਮੂਲ ਮੰਤਰ ਦਾ ਪਾਠ ਕਰ ਲਓ। ਉਸ ਤੋਂ ਬਾਅਦ ਪ੍ਰਸ਼ਾਦ ਨੂੰ ਕਿਸੇ ਸੁੱਚੀ ਜਗ੍ਹਾ ਤੇ ਕੋਈ ਕੱਪੜਾ ਵਿਛਾ ਕੇ ਉੱਥੇ ਰੱਖੋ। ਅਗਰ ਤਾਂ ਤੁਸੀਂ ਘਰ ਦੇ ਵਿੱਚ ਕਰ ਸਕਦੇ ਹੋ, ਤੁਹਾਡੇ ਘਰ ਦੇ ਵਿੱਚ ਸ੍ਰੀ ਸਾਹਿਬ ਹੈਗੇ ਨੇ, ਤਾਂ ਤੁਸੀਂ ਸੁੱਚਾ ਕੱਪੜਾ ਵਿਛਾ ਕੇ ਨੀਚੇ ਬੈਠੋ, ਜਪਜੀ ਸਾਹਿਬ ਅਤੇ ਆਨੰਦ ਸਾਹਿਬ ਜੀ ਦਾ ਸੰਪੂਰਨ ਪਾਠ ਕਰਨਾ ਹੈ, ਭਰੋਸਾ ਰੱਖ ਕੇ ਕਰਨਾ ਹੈ। ਅਗਰ ਦੇਖੋ ਮਨ ਦੇ ਵਿੱਚ ਦੁਵਿਧਾ ਹੈਗੀ, ਫੇਰ ਮੈਂ ਨਹੀਂ ਕਹੂੰਗੀ ਵੀ ਤੁਹਾਡਾ ਕਾਰਜ ਸਿੱਧ ਹੋਵੇਗਾ, ਕਿਉਂਕਿ ਮੇਰੇ ਪਿਤਾ ਜੀ ਤੇ ਜਿੰਨਾ ਮੈਨੂੰ ਭਰੋਸਾ ਹੈਗਾ ਕਿ ਤੁਹਾਡੇ ਮੂੰਹੋਂ ਮੰਗੀਆਂ ਮੁਰਾਦਾਂ ਤੁਹਾਨੂੰ ਮਿਲਣਗੀਆਂ। ਅਗਰ ਤੁਸੀਂ ਸੋਚੋਗੇ ਨਾ, ਸੋਚ ਕੇ ਵੀ ਤੁਸੀਂ ਕਈ ਵਾਰੀ ਐ ਸੋਚੋਗੇ ਵੀ ਹੈ ਮੈਂ ਤਾਂ ਇਹ ਜਿਹਾ ਸੋਚਿਆ ਹੀ ਸੀ, ਕਿਵੇਂ ਪੂਰਾ ਹੋ ਗਿਆ, ਪਰ ਭਰੋਸਾ ਹੋਣਾ ਚਾਹੀਦਾ। ਜਿਹੜੇ ਨਹੀਂ ਮੰਨਣਗੇ ਉਹਨਾਂ ਨੂੰ ਕੁਛ ਹਾਸਿਲ ਹੋਣ ਵਾਲਾ ਨਹੀਂ। ਕਦੇ ਵੀ ਇਹ ਨਾ ਸੋਚੋ ਵੀ ਹੈ ਨਾ ਰੱਬ ਹੈ ਹੀ ਨਹੀਂ, ਸਾਨੂੰ ਕਿਹੜਾ ਦੀਂਹਦਾ ਕਿਤੇ। ਰੱਬ ਜਿਵੇਂ ਕਹਿੰਦੇ ਆ, ਵੀਡੀਓ ਤਾਂ ਹੁਣ ਬਣੀਆਂ ਨੇ, ਪਰ ਰੱਬ ਨੇ ਤੁਹਾਡੇ ਲੇਖੇ ਜੋਖੇ ਦੇ ਤੁਹਾਡੇ ਦੋਹੇ ਮੋਢਿਆਂ ਤੇ ਚਿੱਤਰਗੁਪਤ ਬਿਠਾਏ ਹੋਏ ਨੇ, ਜਿਹੜੇ ਕਿ ਤੁਹਾਡੀ ਪਲ ਪਲ ਦੀ ਖਬਰ ਰੱਖਦੇ ਨੇ, ਇੱਕ ਛਿਣ ਦੀ ਖਬਰ ਰੱਖਦੇ ਨੇ, ਜਿਹਦਾ ਕਿ ਤੁਹਾਨੂੰ ਫਲ ਮਿਲਣਾ ਹੀ ਮਿਲਣਾ ਹੈ। ਇਹਨੂੰ ਤੁਸੀਂ ਆਪਦੇ ਪਾਪਾਂ ਨੂੰ ਜਿੰਨੇ ਵੀ ਆਪਣੇ ਕੀਤੇ ਹੋਏ ਨੇ, ਆਪਾਂ ਕਹਿੰਦੇ ਵੀ ਦੁੱਖ ਮੇਰੀ ਜ਼ਿੰਦਗੀ ਚੋਂ ਖਤਮ ਹੋਣ ਦਾ ਨਾ ਨਾਮ ਨਹੀਂ ਲੈ ਰਹੇ, ਤਾਂ ਥੋੜੀ ਜਿਹੀ ਇਹ ਇੱਕ ਵਿਧੀ ਹੈ ਜਿਹਨੂੰ ਤੁਸੀਂ ਅਪਣਾਓਗੇ, ਕਹਿੰਦੇ ਇਸ ਚੀਜ਼ ਦੇ ਨਾਲ ਆਪਾਂ ਆਪਣੇ ਕਰਮਾਂ ਨੂੰ ਨਾ ਬਦਲ ਸਕਦੇ ਹਾਂ। ਕਈ ਕਹਿੰਦੇ ਨੇ, ਇੱਕ ਦਿਨ ਇੱਕ ਵੀਰ ਦਾ ਮੈਨੂੰ ਮੈਸੇਜ ਆਇਆ, ਕਹਿੰਦੇ ਜੇ ਰੱਬ ਨੇ ਕਹਿੰਦੇ ਗਰੀਬ ਹੀ ਰੱਖਣਾ ਹੋਇਆ, ਕਹਿੰਦਾ ਉਹਨੂੰ ਕੌਣ ਬਦਲ ਦੂਗਾ, ਗਰੀਬ ਹੀ ਰੱਬ ਦੀ ਰਜ਼ਾ ਹੈਗੀ। ਦੇਖੋ, ਵਾਹਿਗੁਰੂ ਜੀ ਨੇ ਤੁਹਾਡੇ ਕਰਮ ਲਿਖੇ ਨੇ, ਪਰ ਤੁਹਾਨੂੰ ਜੁਗਤੀ ਵੀ ਦੱਸੀ ਹੈ ਵੀ ਤੁਸੀਂ ਆਪਣੇ ਕਰਮਾਂ ਨੂੰ ਕਿਵੇਂ ਬਦਲ ਸਕਦੇ ਹੋ। ਗਰੀਬੀ, ਮੈਂ ਆਪਣੀ ਜੀਵਨੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਸਾਡੇ ਘਰ ਦੇ ਵਿੱਚ ਕਿੰਨੀ ਗਰੀਬੀ ਆਈ ਸੀ, ਕਿਸ ਕਾਰਨ ਆਈ ਸੀ। ਮੈਂ ਤੁਹਾਨੂੰ ਸਾਰੀ ਚੀਜ਼ ਦੱਸੀ ਹੈ ਕਿ ਇੱਕ ਸਮਾਂ ਉਹ ਸੀਗਾ ਜਦੋਂ ਕਿ 1000 ਰੁਪਇਆ ਨਾ ਰਾਸ਼ਨ ਵਾਲੀ ਦੁਕਾਨ ਵਾਲੇ ਨੂੰ ਦੇਣ ਵਾਸਤੇ ਨਹੀਂ ਸੀਗਾ। ਜਦੋਂ ਮੈਂ ਤੇ ਮੇਰਾ ਛੋਟਾ ਭਰਾ ਛੋਟੇ ਸੀਗੇ, ਬਿਲਕੁਲ ਛੋਟੇ ਸੀਗੇ ਨਾ, ਮੇਰੇ ਪਾਪਾ ਕਮਾਈ ਬਹੁਤ ਕਰਦੇ ਸੀ। ਕਿਰਪਾ ਇੰਨੀ ਹੋਈ ਹੈਗੀ ਕਿ ਹੁਣ ਕਿਸੇ ਚੀਜ਼ ਦੀ ਕਮੀਆਂ ਹੀ ਨਹੀਂ ਹੈਗੀਆਂ। ਮੇਰੇ ਮਤਲਬ ਕਿ ਲਾ ਲਓ, ਕਹਿੰਦੇ ਵਾਹਿਗੁਰੂ ਜੀ ਨੇ ਜਿਹਨੂੰ ਆਪਣੇ ਨਾਲ ਜੋੜਨਾ ਹੁੰਦਾ ਨਾ, ਉਹਨੂੰ ਦੁੱਖ ਜ਼ਰੂਰ ਦਿੰਦੇ ਆ। ਕਿਉਂਕਿ ਜਦੋਂ ਸੋਨੇ ਦਾ ਕੋਈ ਗਹਿਣਾ ਬਣਦਾ ਹੈ ਨਾ, ਤਾਂ ਉਹਨੂੰ ਭੱਠੀ ਦੇ ਵਿੱਚ ਬਹੁਤ ਤਪਾਇਆ ਜਾਂਦਾ, ਫਿਰ ਉਹ ਦੇਖ ਲਓ ਕਿੰਨਾ ਸੋਹਣਾ ਗਹਿਣਾ ਬਣਦਾ ਨਾ। ਤਾਂ ਪਲੀਜ਼ ਆਪਣੀ ਸੋਚ ਨੂੰ ਪੋਜ਼ਿਟਿਵ ਰੱਖਿਆ ਕਰੋ। ਵਾਹਿਗੁਰੂ ਜੀ ਤੇ ਵਿਸ਼ਵਾਸ ਤੇ ਤੁਹਾਡੀ ਸੋਚ ਪੋਜ਼ਿਟਿਵ ਹੋਵੇਗੀ ਨਾ, ਤੁਹਾਡੀ ਮਿਹਨਤ ਹੋਵੇਗੀ ਨਾ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੋਗੇ ਹੀ ਹੋਵੋਗੇ। ਮੇਰੀ ਅੱਜ ਗੱਲ ਲਿਖ ਲਓ, ਮੈਂ ਹੋਵਾਂ ਦੁਨੀਆ ਤੇ ਨਾ ਹੋਵਾਂ, ਪਰ ਤੁਸੀਂ ਇਹ ਚੀਜ਼ ਨੂੰ ਜ਼ਰੂਰ ਆਪਣੇ ਜੀਵਨ ਦੇ ਵਿੱਚ ਦੇਖੋਗੇ। ਤੇ ਉਸ ਤੋਂ ਬਾਅਦ ਤੁਸੀਂ ਨੇ ਆਨੰਦ ਸਾਹਿਬ ਤੇ ਜਪਜੀ ਸਾਹਿਬ ਜੀ ਦਾ ਸੰਪੂਰਨ ਪਾਠ ਕਰਨਾ ਹੈ। ਫਿਰ ਤੁਸੀਂ ਨੇ ਉਹ ਪ੍ਰਸ਼ਾਦ ਜਿਹੜਾ ਬਣਾਇਆ ਹੈ, ਉਹਨੂੰ ਕਿਰਪਾਨ ਭੇਟਾ ਕਰਨੀ ਹੈ। ਜਿਵੇਂ ਕਿ ਕੜਾਹ ਪ੍ਰਸ਼ਾਦ ਨੂੰ ਤੁਸੀਂ ਦੇਗ ਭੋਗ ਲੱਗਦਾ ਦੇਖਿਆ ਹੈਗਾ, ਤਾਂ ਤੁਸੀਂ ਉਸੇ ਤਰੀਕੇ ਨਾਲ ਭੋਗ ਲਗਵਾਉਣਾ ਹੈ। ਉਸ ਤੋਂ ਬਾਅਦ ਤੁਸੀਂ ਨੇ ਥੋੜਾ ਜਿਹਾ ਪ੍ਰਸ਼ਾਦ ਲੈ ਕੇ ਅਲੱਗ ਤੋਂ ਇੱਕ ਕੌਲੀ ਦੇ ਵਿੱਚ ਰੱਖਣਾ ਹੈ। ਪਾਤਸ਼ਾਹ ਦੇ ਅੱਗੇ ਅਰਦਾਸ ਕਰਨੀ ਹੈ ਕਿ ਪਿਤਾ ਜੀ, ਪ੍ਰਸ਼ਾਦ ਸਜਾਉਂਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ, ਤਰੁੱਟੀਆਂ ਰਹਿ ਜਾਂਦੀਆਂ ਨੇ, ਆਪਣੇ ਅਣਜਾਣ ਬੱਚੇ ਜਾਣ ਕੇ ਖਿਮਾ ਕਰ ਦੇਣੀ ਪਿਤਾ ਜੀ, ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮੁਆਫੀ ਦੇਣੀ। ਇਸ ਪ੍ਰਸਾਦ ਨੂੰ ਆਪ ਜੀ ਛਕੋ ਤੇ ਸੰਗਤਾਂ ਨੂੰ ਛਕਾਉਣ ਦੀ ਆਗਿਆ ਬਖਸ਼ਿਸ਼ ਕਰੋ। ਇਸ ਤੋਂ ਪਹਿਲਾਂ ਤੁਸੀਂ ਨੇ ਅਰਦਾਸ ਕਰ ਲੈਣੀ ਹੈ। ਜਦੋਂ ਆਪਾਂ ਹੁਣ ਜਿਵੇਂ ਅਰਦਾਸ ਕਰਦੇ, ਭੋਗ ਲਵਾਓ, ਭੋਗ ਲਵਾਉਣ ਦੇ ਨਾਲ ਨਾਲ ਤੁਸੀਂ ਅਰਦਾਸ ਵੀ ਕਰਨੀ ਹੈ, ਜੋ ਵੀ ਤੁਹਾਡੇ ਮਨ ਦੇ ਵਿੱਚ ਆਉਂਦਾ। ਕਈ ਭੈਣ ਭਰਾ ਮੈਨੂੰ ਕਹਿਣਗੇ, "ਦੀਦੀ, ਸਾਨੂੰ ਅਰਦਾਸ ਨਹੀਂ ਕਰਨੀ ਆਉਂਦੀ, ਅਸੀਂ ਕਿਵੇਂ ਅਰਦਾਸ ਕਰੀਏ?" ਅਰਦਾਸ ਦੇ ਕੋਈ ਗਿਣੇ ਮਿਣੇ ਸ਼ਬਦ ਨਹੀਂ ਹੁੰਦੇ। ਜੋ ਵੀ ਤੁਹਾਡੇ ਮਨ ਦੀ ਭਾਵਨਾ, ਜੋ ਵੀ ਤੁਸੀਂ ਹੋ, ਜੋ ਵੀ ਤੁਹਾਡੇ ਚ ਔਗਣ ਨੇ, ਸਾਰੇ ਪਿਤਾ ਅੱਗੇ ਖੋਲ ਕੇ ਰੱਖ ਦਿਓ। ਚਾਹੇ ਜਾਣਦਾ, ਕਹੇ ਭੈਣ ਭਰਾ ਮੈਨੂੰ ਕਹਿਣਗੇ ਵੀ ਉਹ ਤਾਂ ਸਭ ਜਾਣਦਾ ਹੈ, ਜਾਣਦਾ ਹੈ, ਪਰ ਇੱਕ ਬੱਚੇ ਦਾ ਹਨਾ ਕੋਈ ਗਲਤੀ ਕਰਕੇ ਆਉਂਦਾ, ਮਾਂ-ਬਾਪ ਨੂੰ ਉਸ ਚੀਜ਼ ਬਾਰੇ ਪਤਾ ਹੁੰਦਾ ਵੀ ਨਹੀਂ ਇਹ ਗਲਤੀ ਕੀਤੀ ਹੈ, ਪਰ ਉਹ ਫਿਰ ਵੀ ਆਪਣੇ ਬੱਚੇ ਦੇ ਮੂੰਹੋਂ ਸੁਣਨਾ ਚਾਹੁੰਦਾ ਹੁੰਦਾ ਹੈ। ਅਗਰ ਬੱਚਾ ਆ ਕੇ ਕਹਦੇ ਵੀ ਪਿਤਾ ਜੀ, ਮੰਮਾ ਜੀ, ਮੈਥੋਂ ਨਾ ਆਹ ਗਲਤੀ ਹੋ ਗਈ, ਤਾਂ ਚਾਹੇ ਆਪਾਂ ਨੂੰ ਜਿੰਨਾ ਮਰਜ਼ੀ ਗੁੱਸਾ ਹੋਵੇ ਉਸ ਗੱਲ ਤੇ, ਆਪਾਂ ਫਿਰ ਵੀ ਕਹਾਂਗੇ, "ਪੁੱਤ, ਕੋਈ ਗੱਲ ਨਹੀਂ, ਅੱਗੇ ਤੋਂ ਇਹ ਕੰਮ ਨਾ ਕਰੀਂ।" ਪਰ ਉਸ ਚੀਜ਼ ਨੂੰ ਬੱਚਾ ਲੁਕੋ ਕੇ ਰੱਖੇ ਤੇ ਆਪਾਂ ਨੂੰ ਪਤਾ ਹੋਵੇ, ਆਪਾਂ ਪੁੱਛੀਏ ਤੇ ਬੱਚਾ ਫਿਰ ਵੀ ਉਸ ਚੀਜ਼ ਨੂੰ ਮੁੱਕਰੀ ਜਾਵੇ, ਉਹ ਤੁਹਾਡੇ ਮਨ ਦੀਆਂ ਜਾਣਦਾ ਹੈ, ਲੁਕੋਵੋ ਕੁਛ ਨਾ। ਜੋ ਵੀ ਤੁਹਾਡੇ ਮਨ ਦੀ ਭਾਵਨਾ ਹੈ ਤਾਂ ਵਾਹਿਗੁਰੂ ਜੀ ਅੱਗੇ ਪ੍ਰਗਟ ਕਰੋ। ਉਸ ਤੋਂ ਬਾਅਦ ਉਹ ਪ੍ਰਸ਼ਾਦ ਨੂੰ ਤੁਸੀਂ ਵਿੱਚ ਪਾ ਕੇ ਸਾਰੇ ਪਰਿਵਾਰ ਨੂੰ ਵਰਤਾਓ। ਅਗਰ ਤੁਹਾਨੂੰ ਨਹੀਂ ਮਤਲਬ ਕਿ ਪ੍ਰਸ਼ਾਦ ਨੂੰ ਭੋਗ ਲਵਾਉਣਾ ਆਉਂਦਾ, ਤੁਹਾਡੇ ਘਰ ਸ੍ਰੀ ਸਾਹਿਬ ਨਹੀਂ, ਤਾਂ ਤੁਸੀਂ ਗੁਰੂ ਘਰ ਲੈ ਜਾਓ ਇਸੇ ਤਰੀਕੇ ਦੇ ਨਾਲ, ਉੱਥੇ ਬਾਬਾ ਜੀ ਤੋਂ ਭੋਗ ਲਗਵਾ ਦਿਓ। ਜੋ ਵੀ ਤੁਹਾਡੇ ਮਨ ਦੀ ਤਮੰਨਾ ਹੈ, ਜੋ ਵੀ ਤੁਹਾਡੀ ਇੱਛਾ ਹੈ, ਉਹ ਵਾਹਿਗੁਰੂ ਜੀ ਨੂੰ ਅਰਦਾਸ ਕਰੋ ਕਿ ਵਾਹਿਗੁਰੂ ਜੀ, ਮੇਰੀ ਇਹੀ ਇੱਛਾ ਹੈ, ਕਿਰਪਾ ਕਰੋ, ਇਸ ਨੂੰ ਪੂਰੀ ਕਰ ਦਿਓ। ਉਸ ਤੋਂ ਬਾਅਦ ਤੁਸੀਂ ਫਿਰ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ। ਚਾਹੇ ਤੁਹਾਡੇ ਤੋਂ ਇੱਕ ਅਸ਼ਟਪਦੀ ਹੁੰਦੀ ਹੈ, ਚਾਹੇ ਤੁਹਾਡੇ ਤੋਂ ਅੱਧਾ ਪਾਠ ਹੁੰਦਾ, ਚਾਹੇ ਤੁਹਾਡੇ ਤੋਂ ਸੰਪੂਰਨ ਪਾਠ ਹੁੰਦਾ ਹੈ ਨਾ, ਤੁਸੀਂ ਨਾ ਸ਼ੁਰੂ ਕਰ ਲਓ।
ਇਹ ਨਹੀਂ ਹੁੰਦਾ ਵੀ ਤੁਸੀਂ ਨਾ ਅੱਜ ਕਈ ਵਾਰੀ ਹੁੰਦਾ ਵੀ ਆਪਾਂ ਨੂੰ ਉਹ ਐਸੇ ਮਤਲਬ ਕਿ ਹੁਣ ਅਰਦਾਸ ਕੀਤੀ ਹੈ, ਉਸੇ ਟਾਈਮ ਆਪਣੀ ਅਰਦਾਸ ਪੂਰੀ ਹੋ ਜਾਂਦੀ ਹੈ। ਜਿਵੇਂ ਕਿ ਮੈਂ ਤੁਹਾਨੂੰ ਇੱਕ ਵਾਰੀ ਦੱਸਿਆ ਸੀਗਾ, ਮੇਰੇ ਭਰਾ ਦੇ ਬੱਚਾ ਹੋਣਾ ਸੀਗਾ ਤੇ ਮੇਰੇ ਭਰਾ ਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀ ਭੈਣੇ ਐਂ ਕਰਕੇ ਵੀ ਡਾਕਟਰ ਕਹਿੰਦੇ ਨੇ ਵੀ ਜੇ ਅੱਧੇ ਘੰਟੇ ਦੇ ਵਿੱਚ ਬੱਚਾ ਨਾ ਹੋਇਆ ਵੀ ਤਾਂ ਸਾਨੂੰ ਵੱਡਾ ਆਪਰੇਸ਼ਨ ਕਰਨਾ ਪਵੇਗਾ, ਵੀ ਬੱਚੇ ਦੇ ਮੂੰਹ ਦੇ ਵਿੱਚ ਨਾ ਗੰਦਾ ਮਤਲਬ ਕਿ ਲੈਟਰਿਨ ਬਾਥਰੂਮ ਚਲਿਆ ਗਿਆ, ਵੀ ਬੱਚੇ ਦੇ ਅੰਦਰ ਗੰਦਾ ਪਾਣੀ ਚਲਿਆ ਗਿਆ। ਤੇ ਮੇਰਾ ਮਨ ਬੜਾ ਘਬਰਾਇਆ, ਕਿਉਂਕਿ ਵਿਸ਼ਵਾਸ ਮੈਨੂੰ ਪਿਤਾ ਜੀ ਤੇ ਪਹਿਲਾਂ ਤੋਂ ਸੀਗਾ। ਮੈਂ ਸ਼ੁਰੂ ਤੇ ਹੀ ਮੈਂ ਫਟਾਫਟ ਇਸ਼ਨਾਨ ਕੀਤਾ, ਪ੍ਰਸ਼ਾਦ ਸਜਾਇਆ ਤੇ ਮੈਂ ਹਜੇ ਜਪਜੀ ਸਾਹਿਬ ਤੇ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਮੈਂ ਹਜੇ ਭੋਗ ਵੀ ਨਹੀਂ ਲਗਵਾਇਆ ਸੀਗਾ, ਹਜੇ ਮੈਂ ਅਰਦਾਸ ਹੀ ਕਰ ਰਹੀ ਸੀ ਕਿ ਮੇਰੇ ਭਰਾ ਦਾ ਨਾਲ ਦੀ ਨਾਲ ਫੋਨ ਆ ਗਿਆ ਕਿ ਆਪਣੇ ਬੇਟਾ ਪੈਦਾ ਹੋ ਗਿਆ। ਨਾਰਮਲ ਤਰੀਕੇ ਦੇ ਨਾਲ ਮੇਰੇ ਭਤੀਜਾ ਹੋਇਆ। ਵੀ ਇਹ ਵਿਸ਼ਵਾਸ ਦੀ ਗੱਲ ਹੈ। ਦੇਖੋ, ਇਹ ਨਹੀਂ ਹੈਗਾ ਵੀ ਮੈਂ ਅਰਦਾਸ ਕੀਤੀ ਹੈ ਵੀ ਤਾਂ ਪੂਰੀ ਹੋਊਗੀ, ਨਹੀਂ। ਇਹ ਸਾਰੇ ਵਾਹਿਗੁਰੂ ਜੀ ਭਾਵਨਾ ਜਾਣਦੇ ਆ, ਸਾਰੇ ਬੱਚੇ ਆ ਆਪਾਂ ਪਿਤਾ ਦੇ। ਤਾਂ ਭਰੋਸਾ ਤੱਕ ਕੇ ਇੱਧਰ ਉੱਧਰ ਪਖੰਡੀਆਂ ਦੇ, ਤੰਤਰਾਂ ਮੰਤਰਾਂ ਦੇ, ਧਾਗੇ ਤਵੀਤਾਂ ਦੇ ਖਹਿੜੇ ਛੱਡ ਕੇ ਪਿਤਾ ਜੀ ਦੇ ਲੜ ਲੱਗ ਜਾਓ। ਚਾਹੇ ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ ਤਾਂ ਤੁਸੀਂ ਆਪਣੇ ਧਰਮ ਦੇ ਸੰਪੂਰਨ ਰਹੋ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਲਿਖਿਆ, ਕਹਿੰਦੇ ਪੰਡਤ ਉਹ ਹੈ ਜਿਹੜਾ ਕਿ ਆਪਦੇ ਸਾਰੇ ਧਰਮ ਦੇ ਵਿੱਚ ਪੂਰਾ ਹੈ, ਮੁਸਲਿਮ ਉਹ ਹੈ ਜਿਹੜਾ ਕਿ ਆਪਣੇ ਧਰਮ ਦੇ ਵਿੱਚ ਪੂਰਾ ਹੈ, ਹਿੰਦੂ, ਸੌਰੀ, ਸਿੱਖ ਉਹ ਹੈ ਜਿਹੜਾ ਕਿ ਆਪਣੇ ਦਿਖਾਵੇ ਦੇ ਨਾ ਬਣੋ, ਅੰਦਰੋਂ ਸਿੱਖ ਬਣੋ। ਦਿਖਾਵੇ ਨੂੰ ਤਾਂ ਆਪਾਂ ਸਾਰਾ ਪਾ ਲਾਂਗੇ, ਪਰ ਤੁਸੀਂ ਦੇਖ ਹੀ ਰਹੇ ਹੋ ਵੀ ਅੱਜ ਕੱਲ੍ਹ ਕੀ ਕੁਛ ਨਿਕਲ ਰਿਹਾ। ਤਾਂ ਇਹ ਨਹੀਂ ਹੈਗਾ ਵੀ ਆਪਾਂ ਅਨਪੜ੍ਹ ਆਂ ਆਪਣੇ, ਹੈ ਨਾ, ਕੁਛ ਆਪਾਂ ਨੂੰ ਪਤਾ ਨਹੀਂ ਹੈਗਾ। ਕਈ ਭੈਣ ਭਰਾ ਕਹਿੰਦੇ ਨੇ, ਭੈਣੇ ਸਾਡਾ ਅੰਮ੍ਰਿਤ ਨਹੀਂ ਛਕਿਆ ਹੋਇਆ। ਕੋਈ ਗੱਲ ਨਹੀਂ, ਵਾਹਿਗੁਰੂ ਜੀ ਦੀ, ਪਿਤਾ ਜੀ ਦੀ ਜਦੋਂ ਰਜ਼ਾ ਹੋ ਗਈ, ਤੁਹਾਨੂੰ ਆਪਣੇ ਆਪ ਹੀ ਉਹਨਾਂ ਨੇ ਆਪਣੇ ਦਰ ਤੇ ਬੁਲਾ ਲੈਣਾ ਹੈਗਾ। ਪਰ ਤੁਸੀਂ ਅੰਦਰੋਂ ਭਾਵਨਾ ਰੱਖੋ ਕਿ ਪਿਤਾ ਜੀ ਸਾਨੂੰ ਆਪਣੇ ਚਰਨਾਂ ਨਾਲ ਜੋੜ ਲਓ, ਅੰਮ੍ਰਿਤ ਦੀ ਦਾਤ ਬਖਸ਼ੋ, ਤਾਂ ਵਾਹਿਗੁਰੂ ਜੀ ਜ਼ਰੂਰ ਸੁਣਨਗੇ ਤੁਹਾਡੀ। ਉਸ ਤੋਂ ਬਾਅਦ ਤੁਸੀਂ ਨੇ ਦੇਖੋ, ਇਸ ਬਚਨ ਨੂੰ ਜਿਹੜੇ ਵੀ ਭੈਣ ਭਰਾ ਨੇ ਮੰਨ ਲਿਆ ਤਾਂ ਸਮਝ ਲਓ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਰੁਕਾਵਟ ਨਹੀਂ ਆਊਗੀ। ਜਿਹੜੇ ਵੀ ਭੈਣ ਭਰਾ ਨੂੰ ਲੱਗਦਾ ਮੇਰੀ ਦੁਕਾਨ ਦਾ ਕੰਮ ਨਹੀਂ ਚੱਲਦਾ ਜਾਂ ਮੈਨੂੰ ਇਹ ਕੁਝ ਵੀ ਲਾ ਲਓ ਤੁਸੀਂ, ਫੈਕਟ ਕੁਝ ਵੀ ਲੈਣਾ, ਤੁਹਾਡਾ ਕੰਮ ਅੜਿਆ ਪਿਆ ਵੀ ਤੁਹਾਡਾ ਨਹੀਂ ਹੋ ਰਿਹਾ, ਤੁਹਾਡੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ। ਮੈਂ ਬਹੁਤ ਭੈਣ ਭਰਾਵਾਂ ਨੂੰ ਲਿਖ ਕੇ ਵੀ ਇਹ ਗੱਲ ਦੱਸੀ ਹੈ ਤੇ ਮੈਂ ਸੋਚਿਆ ਵੀ ਅੱਜ ਮੈਂ ਵੀਡੀਓ ਹੀ ਬਣਾ ਦੇਵਾਂ। ਤਾਂ ਉਸ ਚੀਜ਼ ਨੂੰ ਤੁਸੀਂ ਜ਼ਰੂਰ ਕਰਨਾ, ਤਾਂ ਦੇਖਿਓ ਤੁਹਾਡੇ ਕਾਰਜ ਨੇ ਜਿਹੜੇ ਕਿਵੇਂ ਸਿੱਧ ਹੁੰਦੇ ਨੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਪਰ ਗੱਲ ਹੈ ਭਰੋਸੇ ਦੀ ਤੇ ਵਿਸ਼ਵਾਸ ਦੀ। ਤਾਂ ਵੀਡੀਓ ਚੰਗੀ ਲੱਗੀ, ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ ਤੇ ਸ਼ੇਅਰ ਵੀ ਕਰਨਾ ਤੇ ਆਪਣਾ ਦੂਸਰਾ channel Kiran cooking and stitching ਹੈ, ਪਲੀਜ਼ ਉਹਨੂੰ ਵੀ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।